ਸੁਲਤਾਨਪੁਰ ਲੋਧੀ ਦੇ ਪਿੰਡ ਸਰਾਏ ਜੱਟਾਂ ਦੇ ਛੱਪੜ ਵਿੱਚੋਂ ਇੱਕ ਨਵਜ਼ਾਤ ਭਰੂਣ ਮਿਲਿਆ ਹੈ। ਭਰੂਣ ਦਾ ਪਤਾ ਉਸ ਵੇਲੇ ਲੱਗਾ ਜਦੋਂ ਸਥਾਨਕ ਲੋਕ ਕਿਸੇ ਧਾਰਮਿਕ ਜਗ੍ਹਾ ਉਤੇ ਨਤਮਸਤਕ ਹੋਣ ਲਈ ਜਾ ਰਹੇ ਸੀ। ਪਹਿਲਾਂ ਤਾਂ ਲੋਕਾਂ ਨੂੰ ਉਹ ਇੱਕ ਗੁੱਡਾ ਪ੍ਰਤੀਤ ਹੋਇਆ, ਪਰ ਉਸ ਨੂੰ ਨੇੜਿਓਂ ਦੇਖ ਕੇ ਇਸ ਦੇ ਭਰੂਣ ਹੋਣ ਦੀ ਖਬਰ ਪਿੰਡ ਵਿੱਚ ਅੱਗ ਵਾਂਗ ਫੈਲ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚ ਪੁਲਿਸ ਨੇ ਇਸ ਘਟਨਾ ਦੀ ਜਾਂਚ ਆਰੰਭ ਕਰ ਦਿੱਤੀ ਹੈ।
ਮੇਰਾ ਨਾਮ ਗੁਰਮੇਲ ਸਿੰਘ ਆ ਭਾਜੀ, ਸਨ of Harbans Singh ਆ ਜੀ, ਪਿੰਡ ਜੱਟਾਂ ਸਰਾਵਾਂ। ਤੇ ਘਟਨਾ ਇਹ, ਅਸੀਂ ਆਏ ਇੱਧਰ ਨੂੰ ਉਦਾਂ ਹੀ ਵੀ ਸੱਪ ਹੁੰਦੇ ਇੱਥੇ ਬਹੁਤ ਜ਼ਿਆਦਾ, ਅਸੀਂ ਦਰਸ਼ਨ ਕਰਨ ਆਈਦੇ ਆ ਇਹਨੂੰ।
ਘਟਨਾ ਵਾਪਰੀ?
ਬਾਬੇ ਦੇ ਅਸੀਂ ਚੱਲੇ ਸੀ ਝੰਗੀ ਪੀਰ ਤੇ। ਤੇ ਅਸੀਂ ਤੁਰੇ ਜਾਂਦੇ ਆ, ਜੱਸੀ ਕਹਿੰਦਾ ਵੀ ਇਹ ਗੁੱਡਾ ਆ ਕਹਿੰਦਾ। ਮੈਂ ਕਹਿੰਦਾ ਨਹੀਂ, ਗੁੱਡਾ ਨਹੀਂ ਲੱਗਦਾ ਮੈਨੂੰ, ਬੂਟੀ ਦੇ ਥੱਲੇ ਮੈਂ ਕਿਹਾ ਇਹ ਬੱਚਾ ਲੱਗਦਾ ਵਾ। ਮੈਂ ਜਦੋਂ ਸੋਟੀ ਦੇ ਨਾਲ ਮੁੰਡੇ ਕੋਲ ਮੰਗਾ ਕੇ ਸੋਟੀ ਨਾਲ ਫੋਲਿਆ ਉਹਨੂੰ ਤੇ ਚੰਗੀ ਤਰ੍ਹਾਂ ਦੇਖਿਆ, ਉਹ ਮੁੰਡਾ ਸੀ, ਜੰਮਦਾ ਬੱਚਾ।
ਲੱਗਦਾ ਵਾ?
ਇਹ 10-12 ਦਿਨਾਂ ਦਾ ਕਿਸੇ ਨੇ ਏਦਾਂ ਕਾਂਡ ਕਰਕੇ ਤੇ ਕਰ ਗਿਆ ਕੋਈ ਇੱਥੇ ਵੀ ਮਾੜਾ ਕੀਤਾ ਇਹ।
ਤੁਸੀਂ ਉਹ ਪੁਲਿਸ ਨੂੰ ਸੂਚਿਤ ਕਰਤਾ ਵਾ?
ਪੁਲਿਸ ਕੋ ਸੂਚਿਤ ਨਹੀਂ ਕੀਤਾ ਵਾ, ਸਰਪੰਚ ਨੂੰ ਅਸੀਂ ਜ਼ਰੂਰ ਦੱਸਿਆ ਵਾ, ਸਰਪੰਚ ਨੇ ਆਪੇ ਕਰ ਦੇਣਾ।
ਹੁਣ ਅਗਲੀ ਕਾਰਵਾਈ ਸਰਪੰਚ ਸਾਹਿਬ।
ਅਗਲੀ
ਕੀ ਨਾਮ ਆ, ਕਿੱਥੋਂ ਵਾਸੀ ਹੋ, ਕੀ ਗੱਲਬਾਤ ਵਾਪਰੀ ਬਾਈ?
ਭਾਜੀ, ਹਰਪ੍ਰੀਤ ਸਿੰਘ ਨਾਮ ਹੈ ਮੇਰਾ, ਸਨ of Jaswinder Singh, ਸਰਾਏ ਜੱਟਾਂ ਪਿੰਡ ਆ ਮੇਰਾ, ਠੀਕ ਹੈ ਜੀ। ਘਟਨਾ ਭਾਜੀ ਇਹ ਵਾਪਰੀ ਹੈ ਕਿ ਅਸੀਂ ਆਹ ਪੰਚਾਇਤੀ ਪੈਲੀ ਆ ਆਪਣੇ ਪਿੰਡ ਦਾ ਛੱਪੜ, ਅਸੀਂ ਜਾ ਰਹੇ ਸੀਗੇ ਦਰਬਾਰ ਤੇ ਪੀਰਾਂ ਦੇ। ਇੱਥੇ ਕਿਸੇ ਨੇ ਨਵ ਜੰਮਿਆ ਹੋਇਆ ਬੱਚਾ ਸੁੱਟ ਦਿੱਤਾ ਵਾ ਕਿਸੇ ਨੇ, ਤੇ ਅਸੀਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਸਾਰੇ ਪਿੰਡ ਦੇ, ਸਾਡੇ ਇਲਾਕੇ ਦੇ ਨਿਵਾਸੀ ਜਿੰਨੇ ਵੀ ਆਏ ਦੇਖਣ ਜੋ ਵੀ ਆ, ਉਹਨਾਂ ਨੇ ਦੇਖਿਆ ਕਿ ਇਹ ਜਿਹੜਾ ਕਰਮ ਕੀਤਾ ਬਹੁਤ ਮਾੜਾ ਕੀਤਾ ਕਿਸੇ ਨੇ ਭਾਜੀ। ਜੰਮਿਆ ਹੋਇਆ ਬੱਚਾ ਵਾ, ਉਸ ਬੱਚੇ ਦੀ ਕੋਈ 10-12 ਦਿਨਾਂ ਦਾ ਹੋਊਗਾ ਬੱਚਾ, ਇਹਦੇ ਵਿਚਾਰੇ ਦੀ ਕੋਈ ਪਛਾਣ ਕੀਤੀ ਜਾਵੇ ਵੀ ਜਿਹਨੇ ਕਾਰਵਾਈ ਮੰਗ ਕਰਦੇ ਹਾਂ ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਾਂਗੇ ਕਿ ਜਿਹੜੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵਾ, ਇਹਨਾਂ ਨੂੰ ਰੋਕਥਾਮ ਲਾਈ ਜਾਵੇ।
ਕਾਰਵਾਈ ਮੰਗ ਕਰਦੇ ਹੋ ਕਿ ਕਾਰਵਾਈ?
ਹਾਂਜੀ ਸਰ, ਇੱਥੇ ਇੱਕ ਪਿੰਡ ਸਰਾਏ ਜੱਟਾ ਦੇ ਭਰੂਣ ਮਿਲਿਆ ਵਾ ਛੱਪੜ ਦੇ ਵਿੱਚੋਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਾਂਚ ਸਾਹਮਣੇ ਆਈ?
ਹਾਂਜੀ, ਮੈਂ ਐਸਸੀ ਜੋਗਿੰਦਰ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਅੱਜ ਸਾਨੂੰ ਥਾਣੇ ਸੂਚਨਾ ਮਿਲੀ ਸੀ ਕਰੀਬ 1:30 ਵਜੇ ਦੇ ਵੀ ਪਿੰਡ ਸਰਾਏ ਜੱਟਾਂ ਦੇ ਕੋਈ ਨਜ਼ਦੀਕ ਛੱਪੜ ਹੈਗਾ ਵਾ, ਉੱਥੋਂ ਕੋਈ ਭਰੂਣ ਮਿਲਿਆ ਆ, ਜਿਸ ਤੇ ਅਸੀਂ ਤੁਰੰਤ ਮੈਂ ਤਾਂ ਮੇਰੇ ਨਾਲ ਦੇ ਸਾਥੀ ਪੁਲਿਸ ਮੁਲਾਜ਼ਮ ਅਸੀਂ ਮੌਕੇ ਤੇ ਪੁੱਜੇ ਆ। ਪਿੰਡ ਦੀ ਪੰਚਾਇਤ ਜਿਹੜੇ ਆ ਉਸ ਵਾਰ ਵੀ ਹਾਜ਼ਰ ਆ। ਭਰੂਣ ਤੋਂ ਲੱਗਦਾ ਵੀ ਜਿੱਦਾਂ ਇਹ ਲੜਕੀ ਆ ਜੀ, ਬੱਚਾ ਜਿੱਦਾਂ ਤਾਂ ਮਤਲਬ ਪੂਰਾ ਹੀ ਹੈਗਾ ਵਾ ਬੱਚਾ ਤੇ ਲੜਕੀ ਆ, ਲੜਕੀ ਦਾ ਭਰੂਣ ਆ। ਤੇ ਇਹਨੂੰ ਜਿਹੜਾ ਇਹਦੀ ਡੈੱਡ ਬੋਡੀ ਲੈ ਕੇ ਜਾ ਰਹੇ ਆ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਰਹੇ ਆ ਤੇ ਜਿਹੜੀ ਆ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਸਾਹਮਣੇ ਆਇਆ?
ਨਹੀਂ, ਫਿਲਹਾਲ ਤਾਂ ਹਜੇ ਸਾਨੂੰ ਡੈੱਡ ਬੋਡੀ ਮਿਲੀ ਆ, ਜਿੱਦਾਂ ਇਹਦਾ ਭਰੂਣ ਮਿਲਿਆ ਹੈ। ਉਸ ਤੋਂ ਬਾਅਦ ਫਿਰ ਸਿਵਲ ਹਸਪਤਾਲ ਮੋਰਚਰੀ 'ਚ ਰਖਾਈ, ਉਸ ਤੋਂ ਬਾਅਦ ਜਿਹੜੀ ਇਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।
Kapurthala ਤੋਂ ਪੱਤਰਕਾਰ ਗਗਨ ਬਹਿਲ ਦੀ ਰਿਪੋਰਟ, ਫਾਸਟ ਅਪਡੇਟ।